ਬਚਿੱਤਰ ਸਿੰਘ ਤੇ ਬੀਬੀ ਦਲਜੀਤ ਕੌਰ, ਦੋਨੋਂ ਸਾਬਕਾ ਵਿਧਾਇਕ ਦੀ ਯਾਦ ਦੇ ਵਿੱਚ ਇੱਕ ਫੁੱਟਬਾਲ ਲੀਗ ਟੂਰਨਾਮੈਂਟ ਕੁਰਾਲੀ ਦੇ ਨੇੜਲੇ ਪਿੰਡ ਪਡਿਆਲਾ ਦੇ ਵਿੱਚ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਸਰਦਾਰ ਰਾਜਵੀਰ ਸਿੰਘ ਅਤੇ ਰਾਜਵੀਰ ਸਿੰਘ ਦੇ ਬੇਟੇ ਅਤੇ ਤੇਜਵੀਰ ਸਿੰਘ ਦੇ ਭਤੀਜੇ ਵੱਲੋਂ ਇਹ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਗੁਰਪ੍ਰਤਾਪ ਪਡਿਆਲਾ, ਜੋ ਕਿ ਉਹਨਾਂ ਦੇ ਮਾਮਾ ਜੀ ਸਨ ਰਾਜਵੀਰ ਪਡਿਆਲਾ ਤੇ ਗੁਰਪ੍ਰਤਾਪ ਪਡਿਆਲਾ, ਉਹ ਵੀ ਇਸ ਖੇਡ ਟੂਰਨਾਮੈਂਟ ਦੇ ਵਿੱਚ ਕਿਤੇ ਨਾ ਕਿਤੇ ਪਾਰਟੀਸਪੇਟ ਕਰਕੇ ਨੂੰ ਹੁਣ ਬੱਚਿਆਂ ਦੀ ਹੌਸਲਾ ਅਫਜ਼ਾਈ ਕਰ ਰਹੇ ਨੇ। ਤੇ ਗੱਲਬਾਤ ਵੀ ਕਰਦੇ ਆ ਅਰਮਾਨ ਵੀਰ ਦੇ ਨਾਲ ਤੇ ਜਾਣਦੇ ਆ ਇਹ ਟੂਰਨਾਮੈਂਟ ਅੱਜ ਜੋ ਸ਼ੁਰੂ ਹੋਇਆ ਕਿੰਨੇ ਦਿਨ ਚੱਲੇਗਾ ਤੇ ਇਸ ਦੇ ਵਿੱਚ ਕਿੰਨੇ ਮੁਕਾਬਲੇ ਕਰਵਾਏ ਜਾਣਗੇ। ਵੀਰ ਜੀ, ਪਡਿਆਲਾ ਪਿੰਡ ਦੇ ਵਿੱਚ ਟੂਰਨਾਮੈਂਟ ਕਰਾ ਰਹੇ ਹੋ, ਉਹਦੇ ਬਾਰੇ ਜਾਣਕਾਰੀ ਦਿਓ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਸਾਰੇ ਹੀ ਸਰੋਤਿਆਂ ਨੂੰ ਫਤਿਹ ਪ੍ਰਵਾਨ ਕਰਦਾ ਅਤੇ ਇਹ ਆਪਣਾ 4 ਰੋਜ਼ਾ ਫੁੱਟਬਾਲ ਟੂਰਨਾਮੈਂਟ ਹੈ, ਜਿਹੜਾ ਸਰਦਾਰ ਬਚਿੱਤਰ ਸਿੰਘ, ਜੋ ਕਿ ਸਾਬਕਾ MLA ਮੇਰੇ ਦਾਦਾ ਜੀ, ਅਤੇ ਉਹਨਾਂ ਦੇ ਸੁਪੁੱਤਰ ਸਰਦਾਰ ਰਾਜਵੀਰ ਸਿੰਘ ਅਤੇ ਤੇਜਵੀਰ ਸਿੰਘ ਦੀ ਯਾਦ ਨੂੰ ਇਹ ਸਮਰਪਿਤ 4 ਰੋਜ਼ਾ ਫੁੱਟਬਾਲ ਟੂਰਨਾਮੈਂਟ ਹੈ, ਜਿਹਦਾ ਅੱਜ ਪਹਿਲਾ ਦਿਨ ਸੀ ਅਤੇ ਇਹਦਾ ਫਾਈਨਲ 26 ਤਰੀਕ ਨੂੰ ਹੋਊਗਾ। ਅਤੇ ਆਪਣੇ ਬਹੁਤ ਸੋਹਣੇ ਮੈਚ ਚੱਲ ਰਹੇ, ਹਾਲੇ ਤੱਕ ਚਾਰ ਮੈਚ ਹੋ ਚੁੱਕੇ ਨੇ ਅਤੇ ਪਹਿਲਾ ਇਨਾਮ ਇਹਦੇ ਵਿੱਚ ਟੀਮਾਂ ਨੂੰ 41,000 ਹੈ ਅਤੇ ਦੂਸਰਾ 31 ਅਤੇ ਤੀਜਾ ਇਨਾਮ ਹੈ 7100 ਅਤੇ ਚੌਥਾ 5100।
ਇਹ ਕਿੰਨਵਾਂ ਟੂਰਨਾਮੈਂਟ ਹੈ ਜੀ?
ਇਹ ਸਭ ਤੋਂ ਪਹਿਲਾਂ ਤਾਂ ਚਲੋ ਮੇਰੇ ਫਾਦਰ ਸਾਹਿਬ ਇਹ ਉਹ ਕਰਾਉਂਦੇ ਰਹੇ ਸੀ 2015 ਤੱਕ। ਚਲੋ ਉਹ ਤੋਂ ਬਾਅਦ ਮੈਂ ਥੋੜ੍ਹਾ ਛੋਟਾ ਸੀ ਅਤੇ ਗੈਪ ਪੈ ਗਿਆ। ਹੁਣ ਇਹ ਸਾਡਾ ਚੌਥਾ ਸਾਲ ਹੈ, ਦੁਬਾਰਾ ਉਹਨਾਂ ਦੀ ਰੀਤ ਨੂੰ ਅਸੀਂ ਜਾਰੀ ਰੱਖਿਆ ਸਾਰੇ ਮੁੰਡਿਆਂ ਨੇ, ਪਿੰਡ ਦਿਆਂ ਨੇ, ਅਤੇ ਚੌਥਾ ਟੂਰਨਾਮੈਂਟ ਹੈ।
ਅਜਿਹੇ ਟੂਰਨਾਮੈਂਟ ਕਰਵਾਉਣ ਦਾ ਫਾਇਦਾ ਕੀ ਹੁੰਦਾ ਹੈ ਜੀ?
ਦੇਖੋ, ਤੁਹਾਨੂੰ ਪਤਾ ਹੀ ਹੈ ਪੰਜਾਬ ਦੇ ਵਿੱਚ ਕਿਹੋ ਜਿਹੇ ਹਾਲਾਤ ਬਣੇ ਹੋਏ ਨੇ, ਨਵੀਂ ਪੀੜ੍ਹੀ ਕਿਹੜੇ ਰਸਤਿਆਂ 'ਤੇ ਤੁਰ ਰਹੀ ਹੈ। ਸਾਡੀ ਇਹੀ ਕੋਸ਼ਿਸ਼ ਹੈ ਕਿ ਸਾਰੇ ਜਿਹੜਾ ਪੰਜਾਬ ਦਾ ਯੂਥ ਹੈ, ਇਹਨੂੰ ਛੋਟੇ ਹੁੰਦਿਆਂ ਤੋਂ ਹੀ ਬੱਚਿਆਂ ਨੂੰ ਗਰਾਊਂਡ ਦੇ ਨਸ਼ੇ ਨਾਲ ਜੋੜਿਆ ਜਾਵੇ, ਹੋਰਾਂ ਨਸ਼ਿਆਂ ਤੋਂ ਦੂਰ ਰੱਖਿਆ ਜਾਵੇ ਅਤੇ ਇਹੀ ਸਾਡੀ ਸੋਚ ਹੈ ਸਾਰੇ ਪਿੰਡ ਦੀ।
ਆਖਰ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਬਸ ਇੰਨੀ ਬੇਨਤੀ ਕਰਨਾ ਚਾਹੂੰਗਾ ਸਾਰੇ ਇਲਾਕੇ ਵਾਲੇ ਨਿਵਾਸੀਆਂ ਨੂੰ ਕਿ ਪਹਿਲੇ ਦਿਨੋਂ ਹੀ ਉਹ ਸਾਡਾ ਬਹੁਤ ਸਾਥ ਦੇ ਰਹੇ ਆ ਅਤੇ ਅੱਗੇ ਵੀ ਐਂ ਹੀ ਸਾਡਾ ਸਾਥ ਦਿੰਦੇ ਰਹਿਣ ਅਤੇ ਅਸੀਂ ਹੋਰ ਇਹੋ ਜਿਹੇ ਵਧੀਆ ਕੰਮ ਗਰਾਊਂਡ ਨੂੰ ਲੈ ਕੇ ਜਾਂ ਹੋਰ ਯੂਥ ਨੂੰ ਅੱਗੇ ਵਧਾਉਣ ਲਈ ਅਸੀਂ ਹਮੇਸ਼ਾ ਉਹਨਾਂ ਦੇ ਨਾਲ ਹੈ।
ਇਹ ਪਿੰਡ ਦਾ ਪਹਿਲਾਂ ਤਾਂ ਤੁਹਾਨੂੰ ਦੱਸੂੰਗੀ ਜੀ ਵੀ ਆਹ ਜਿਹੜਾ ਸਾਡੇ ਪਿੰਡ ਮਤਲਬ ਆ ਲੀਗ ਦਾ ਸਿਸਟਮ ਆ, ਟੂਰਨਾਮੈਂਟ ਦਾ ਚੱਲ ਰਿਹਾ ਜੀ, ਇਹ ਸਰਦਾਰ ਰਾਜਵੀਰ ਸਿੰਘ ਪਡਿਆਲਾ ਨੇ ਲੀਗ ਚਲਾਈ ਤੀ ਜੀ। ਉਹਨਾਂ ਦੇ ਨਕਸ਼ੇ ਕਦਮਾਂ ਪਰ ਚੱਲਦੇ ਹੋਏ ਜੀ ਉਹਨਾਂ ਦਾ ਬੇਟਾ ਵੀ ਹਰ ਸਾਲ ਲੀਗ ਵੀ ਚਲਾ ਰਿਹਾ ਜੀ। ਲੀਗ ਦਾ ਵੀ ਜਿਹੜਾ ਫਾਈਨਲ ਮੈਚ ਤਾਂ ਉਹ ਕੱਲ੍ਹ ਹੋਇਆ ਜੀ, ਉਹਨੂੰ ਵੀ 41,000 ਰੁਪਈਆ ਇਨਾਮ ਦਿੱਤਾ ਹੈ। ਜੇਤੂ ਪਹਿਲੇ ਨੰਬਰ ਵਾਲੀ ਟੀਮ ਨੂੰ, ਖਰੜ ਦੀ ਟੀਮ ਜਿੱਤੀ ਹੈ, ਕਾਲੇਵਾਲ ਦੀ ਟੀਮ ਨੂੰ 31,000 ਰੁਪਈਆ ਦਿੱਤਾ ਹੈ ਜੀ। ਇਹ ਮਤਲਬ ਜਿਹੜਾ ਉਹ ਹੈ ਗਰਮੀ ਦੇ ਵਿੱਚ ਵੀ ਲੀਗ ਚੱਲਦੀ ਰਹੀ। ਅਰਮਾਨ ਵੀਰ ਨੇ ਵਿਚਾਰੇ ਨੇ ਬਹੁਤ ਮਿਹਨਤ ਕਰਕੇ, ਤੁਸੀਂ ਆਹ ਸਾਡਾ ਗਰਾਊਂਡ ਚੈੱਕ ਕਰੋ, ਗਰਾਊਂਡ ਦੀ ਕਿੰਨੀ ਹਾਲਤ ਸੁਧਾਰੀ ਹੋਈ ਹੈ ਜੀ, ਲਾਈਟਾਂ ਲਵਾਈਆਂ ਹੋਈਆਂ। ਔਰ ਗਰਮੀ ਦੇ ਵਿੱਚ ਰਾਤ ਨੂੰ ਮਤਲਬ ਜਿਹੜਾ ਹੈ ਟੂਰਨਾਮੈਂਟ ਹੁੰਦੇ ਰਹੇ ਜੀ। ਜਿੰਨੀਆਂ ਵੀ ਟੀਮਾਂ ਮਤਲਬ ਸਾਡੇ ਟੂਰਨਾਮੈਂਟ ਵਿੱਚ, ਇਸ ਵਿੱਚ ਲੀਗ ਦੇ ਵਿੱਚ ਖੇਲੀਆਂ ਜੀ, ਐਂਟਰ ਕਰਿਆ ਉਹਨਾਂ ਨੇ, ਉਹਨਾਂ ਸਾਰਿਆਂ ਨੂੰ ਮਤਲਬ ਉਹਨਾਂ ਨੂੰ ਟਰਾਫੀਆਂ ਦੇ ਕੇ ਸਨਮਾਨਿਤ ਕਰਿਆ ਜੀ। ਜਿਹੜੇ ਚੰਗੇ ਵਧੀਆ ਹੈ, ਮਤਲਬ ਗੋਲਕੀਪਰ ਤੇ ਜਾਂ ਮਤਲਬ ਚੰਗੇ ਖਿਡਾਰੀ ਤੇ, ਜਿਹੜੇ ਚੰਗੇ ਮਤਲਬ ਉਹ ਤੇ ਗੋਲ ਕਰਨ ਵਾਲੇ ਬੰਦੇ ਵਧੀਆ, ਉਹਨਾਂ ਨੂੰ ਸਾਰਿਆਂ ਨੂੰ ਸਨਮਾਨਿਤ ਕਰਿਆ ਗਿਆ ਜੀ। ਸਾਰੀਆਂ ਟੀਮਾਂ ਦਾ ਜਾਣੀ ਆਦਰ ਮਾਣ ਕਰਿਆ ਗਿਆ ਜੀ। ਅੱਜ ਤੇ ਸਾਡਾ ਜਿਹੜਾ ਇਹ ਹੈ ਉਹ ਜਿਹੜਾ ਰਾਜਵੀਰ ਬਾਈ ਚਲਾਉਂਦਾ ਜੀ ਟੂਰਨਾਮੈਂਟ, ਮਤਲਬ 25, 26, ਇਹ ਆਪਣਾ 23, 24, 25, 26 ਨੂੰ 4 ਦਿਨ ਦਾ, ਮਤਲਬ ਆਪਣੇ ਡੈਡੀ ਪਾਪਾ ਜੀ ਦੀ ਯਾਦ ਵਿੱਚ ਉਹਨਾਂ ਦੇ ਨਕਸ਼ੇ ਕਦਮ ਪਰ ਚੱਲਦਿਆਂ ਹੋਏ ਆਪਣੇ ਪਾਪਾ ਦੀ ਸਰਦਾਰ ਰਾਜਵੀਰ ਸਿੰਘ ਜੀ ਪਡਿਆਲਾ, ਆਪਣੇ ਚਾਚਾ ਜੀ ਤੇਜਵੀਰ ਸਿੰਘ ਪਡਿਆਲਾ, ਆਪਣੇ ਦਾਦਾ ਜੀ ਸਰਦਾਰ ਬਚਿੱਤਰ ਸਿੰਘ ਦੀ, ਉਹਨਾਂ ਦੀ ਯਾਦ ਦੇ ਵਿੱਚ ਹਰ ਸਾਲ ਕਰਾਇਆ ਜਾਂਦਾ ਜੀ। ਕਿਸੇ ਬੰਦੇ ਨੂੰ ਮਤਲਬ ਇਹ ਕੋਈ ਅਸੀਂ ਉਗਰਾਹੀ ਨਹੀਂ ਕਰਦੇ, ਕੋਈ ਉਹ ਨਹੀਂ ਕਰਦੇ। ਆਪਣੀ ਮਰਜ਼ੀ ਨਾਲ ਜੇ ਕੋਈ ਬੰਦਾ ਮਤਲਬ ਜੇ ਕਿਸੇ ਨੂੰ ਦੇਣਾ, ਆਪਣੀ ਵਿੱਚ ਯੋਗਦਾਨ ਪਾਉਣਾ ਤਾਂ ਪਾ ਸਕਦਾ ਜੀ।